Waheguru ji ਕਾ ਖਾਲਸਾ, Waheguru ਜੀ ਕੀ ਫਤਿਹ। Waheguru ਜੀ, ਅੱਜ ਆਪਾਂ ਵਿਚਾਰ ਕਰਾਂਗੇ ਕਿ ਆਪਾਂ ਕਿਸ ਤਰ੍ਹਾਂ ਉਸ ਅਕਾਲ ਪੁਰਖ Waheguru ਜੀ ਦਾ Simran, ਪਾਠ, ਬੰਦਗੀ, ਅਭਿਆਸ ਕਰ ਸਕੀਏ, ਜਿਸ ਨਾਲ ਅਸੀਂ ਉਸ ਪਰਮਾਤਮਾ ਅਕਾਲ ਪੁਰਖ ਨੂੰ ਮਿਲੀਏ ਜਾਂ ਉਸ ਨੂੰ, ਉਸ ਦੀ ਹੋਂਦ ਨੂੰ ਮਹਿਸੂਸ ਕਰ ਸਕੀਏ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਲਿਆਉਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। ਪਿਆਰਿਓ, ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ ਸਾਡਾ ਮਨ ਦੋ ਤਰ੍ਹਾਂ ਨਾਲ ਕੰਮ ਕਰਦਾ ਹੈ, ਇੱਕ ਅਚੇਤਨ ਮਨ, ਇੱਕ ਸੁਚੇਤਨ ਮਨ। ਇਸ ਤਰ੍ਹਾਂ ਵੀ ਕਿਹਾ ਜਾ ਸਕਦਾ ਹੈ ਕਿ ਸਾਡਾ ਮਨ ਦੋ ਤਰੀਕਿਆਂ ਦੇ ਨਾਲ ਸੋਚਦਾ ਹੈ, ਇੱਕ ਅਚੇਤਨ ਤੇ ਇੱਕ ਸੁਚੇਤਨ। ਸੁਚੇਤਨ ਮਨ ਉਹ ਮਨ ਹੈ ਜਿਹਨੂੰ ਅਸੀਂ ਸੋਚ ਕਹਿ ਦਿੰਦੇ ਹਾਂ ਜਾਂ ਜਿਹਦੇ ਨਾਲ ਅਸੀਂ ਸਵੈਮ ਦਾ ਚੇਤਾ ਰੱਖਦੇ ਹਾਂ, ਜਿਹਦੇ ਨਾਲ ਅਸੀਂ ਸੋਚਦੇ ਹਾਂ ਕੀ ਕਰਨਾ ਹੈ ਤੇ ਜਿਸ ਨਾਲ ਅਸੀਂ ਨਿਰਣੇ ਲੈਂਦੇ ਹਾਂ ਕਿ ਇਹ ਕੰਮ ਇਸ ਤਰ੍ਹਾਂ ਹੋ ਸਕਦਾ ਹੈ, ਇੱਦਾਂ ਕਰਨਾ ਹੈ, ਉਹ ਸਾਡਾ ਸੁਚੇਤਨ ਮਨ ਕਰਦਾ ਹੈ। ਪਰ ਅਸਲੀ ਮਾਸਟਰਮਾਈਂਡ ਕੌਣ ਹੈ? ਉਹ ਹੈ ਅਵਚੇਤਨ ਮਨ ਜਾਂ ਅਚੇਤਨ ਮਨ। ਇਹ ਸਾਡੇ ਦਿਮਾਗ ਦਾ ਉਹ ਹਿੱਸਾ ਹੈ ਜੋ ਸਾਡੇ ਆਦਤਾਂ, ਭਾਵਨਾਵਾਂ, ਵਿਸ਼ਵਾਸ ਅਤੇ ਡਰ ਨੂੰ ਕਾਬੂ ਕਰਦਾ ਹੈ, ਜਿਹਦੇ ਅੰਦਰ ਸਾਡੀਆਂ ਸਾਰੀਆਂ ਪੁਰਾਣੀਆਂ ਤੋਂ ਪੁਰਾਣੀਆਂ ਆਦਤਾਂ ਅਤੇ ਭਾਵਨਾਵਾਂ ਪਈਆਂ ਹਨ, ਉਹ ਹੈ ਸਾਡਾ ਅਚੇਤਨ ਮਨ। ਸਾਡਾ ਅਚੇਤਨ ਮਨ ਇੰਨਾ ਹੀ ਜ਼ਿਆਦਾ ਸਟਰੋਂਗ ਹੈ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸੋਚ ਲਈਏ ਕਿ ਅਸੀਂ ਇਸ ਚੀਜ਼ ਨੂੰ ਪਾ ਲੈਣਾ ਹੈ, ਤਾਂ ਉਹ ਬਹੁਤ ਜ਼ਿਆਦਾ ਸਾਡੀ ਜ਼ਿੰਦਗੀ ਵਿੱਚ ਸੌਖਾ ਹੋ ਜਾਂਦਾ ਹੈ ਉਸ ਚੀਜ਼ ਨੂੰ ਪਾਉਣਾ। ਇਸ ਲਈ ਕੁਝ ਲੋਕ ਹਮੇਸ਼ਾ ਦੇ ਲਈ ਸਫਲ ਹੁੰਦੇ ਨੇ, ਹਮੇਸ਼ਾ ਹਰ ਕੰਮ ਵਿੱਚ ਸਫਲ ਹੋ ਜਾਂਦੇ ਨੇ, ਅਤੇ ਕੁਝ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਹੀ ਕਰਦੇ ਰਹਿੰਦੇ ਨੇ, ਪਰ ਉਹਨਾਂ ਨੂੰ ਸਫਲਤਾ ਨਹੀਂ ਪ੍ਰਾਪਤ ਹੁੰਦੀ, ਕਿਉਂਕਿ ਉਹ ਆਪਣੇ ਅਚੇਤਨ ਮਨ ਨੂੰ ਨਹੀਂ ਜਾਣ ਪਾਉਂਦੇ। ਉਹਨਾਂ ਦੇ ਮਨ ਦੇ ਅਚੇਤਨ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਹੁੰਦਾ ਹੈ ਕਿ ਇਹ ਕੰਮ ਨਹੀਂ ਹੋਵੇਗਾ।
ਇਸੇ ਤਰ੍ਹਾਂ ਹੀ ਇਸ ਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਨੈਗਟਿਵ ਜਾਂ ਪੋਜ਼ੀਟਿਵ ਸੋਚਣਾ ਹਨ। ਜੋ ਨੈਗਟਿਵ ਸੋਚਣਾ ਹੈ, ਜਿਹੜਾ ਬੰਦਾ ਨੈਗਟਿਵ ਹੈ ਉਹਨੇ ਨੈਗਟਿਵ ਹੀ ਸੋਚਣਾ ਹੈ ਤੇ ਜੋ ਪੋਜ਼ੀਟਿਵ ਹੈ ਉਹਨੇ ਪੋਜ਼ੀਟਿਵ ਸੋਚਣਾ ਹੈ। ਜੇ ਸਾਡਾ ਅਚੇਤਨ ਮਨ, ਸਾਡੀਆਂ ਆਦਤਾਂ ਜੋ ਨੇ ਉਹ ਚੰਗੀ ਸੋਚ ਰੱਖਦੀਆਂ ਹੋਣਗੀਆਂ ਤਾਂ ਹਮੇਸ਼ਾ ਅਸੀਂ ਚੰਗੇ ਵੱਲ ਹੀ ਜਾਵਾਂਗੇ। ਸਾਡੇ ਧਰਮ ਦੇ ਵਿੱਚ ਜਿਸ ਤਰ੍ਹਾਂ ਸਾਨੂੰ ਸਮਝਾਇਆ ਗਿਆ ਹੈ, ਸਾਡੇ ਪੁਰਾਤਨ ਖਾਂਦੇ ਸੀ ਛੋਲੇ ਤੇ ਕਹਿੰਦੇ ਸੀ ਬਦਾਮ। ਪੁਰਾਤਨ ਸਿੰਘ ਛੋਲੇ ਖਾ ਕੇ ਗੁਜ਼ਾਰਾ ਕਰਦੇ ਸਨ, ਪਰ ਉਹਨਾਂ ਨੂੰ ਬਦਾਮ ਬਦਾਮ ਕਿਹਾ ਜਾਂਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਉਹ ਛੋਲੇ ਬਦਾਮ ਹੋ ਜਾਂਦੇ ਨੇ, ਪਰ ਜੇ ਅਸੀਂ ਇਸ ਸੋਚ ਨੂੰ ਚੜ੍ਹਦੀ ਕਲਾ ਦੇ ਨਾਲ ਸੋਚ ਨਾਲ ਸੋਚਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿ ਉਹ ਖਾਧੇ ਗਏ ਛੋਲੇ ਵੀ ਸਾਨੂੰ ਬਦਾਮਾਂ ਦੇ ਰੂਪ ਵਿੱਚ ਹੀ ਲੱਗਣਗੇ ਸਾਡੇ ਸਰੀਰ ਨੂੰ। ਇਸ ਸਭ ਗੱਲਾਂ ਦੇ ਕਹਿਣ ਦਾ ਇਹ ਮਤਲਬ ਹੈ ਕਿ ਜਿਹੜਾ ਜਿਹੜਾ ਸਾਡਾ ਅਚੇਤਨ ਮਨ ਹੈ, ਇਹ ਬਹੁਤ ਜ਼ਿਆਦਾ ਹੀ ਪਾਵਰਫੁੱਲ ਹੈ, ਜੋ ਸਾਡੇ ਪੂਰੇ ਜੀਵਨ ਨੂੰ ਕੰਟਰੋਲ ਕਰਦਾ ਹੈ। ਪਰ ਜਦੋਂ ਅਸੀਂ ਪਾਠ, ਜਾਪ, Simran ਕਰਨ ਬਹਿੰਦੇ ਹਾਂ ਤਾਂ ਸਾਡੇ ਅਚੇਤਨ ਮਨ ਵਿੱਚ ਛੁਪੀਆਂ ਹੋਈਆਂ ਕੁਝ ਕਾਲਪਨਿਕ ਘਟਨਾਵਾਂ, ਭਾਵਨਾਵਾਂ ਜਾਂ ਸਾਡਾ ਬੁਰਾ ਪੱਖ ਸਾਡੇ ਅੱਗੇ ਆਉਣ ਲੱਗ ਜਾਂਦਾ ਹੈ। ਇੱਕ ਪਾਸੇ ਅਸੀਂ ਪਾਠ ਜਾਂ Simran ਕਰ ਰਹੇ ਹੁੰਦੇ ਹਾਂ, ਦੂਜੇ ਪਾਸੇ ਸਾਡਾ ਧਿਆਨ ਕਿਤੇ ਹੋਰ ਤੁਰਿਆ ਫਿਰਦਾ ਹੈ, ਜੋ ਅਚੇਤਨ ਮਨ ਕਰਦਾ ਹੈ। ਇਹਨਾਂ ਦੋਵਾਂ ਨੂੰ ਇੱਕ ਕਤਾਰ ਵਿੱਚ, ਇੱਕ ਲਾਈਨ ਵਿੱਚ ਕਿਸ ਤਰ੍ਹਾਂ ਲੈ ਕੇ ਆਉਣਾ ਹੈ, ਅਚੇਤਨ ਅਤੇ ਸੁਚੇਤਨ ਮਨ? ਸਭ ਤੋਂ ਪਹਿਲਾਂ ਇਹਨਾਂ ਨੂੰ ਵੱਸ ਵਿੱਚ ਕਰਨ ਦੇ ਲਈ, ਇਹਨਾਂ ਨੂੰ ਆਪਣੇ ਅੰਡਰ ਕਰਨ ਦੇ ਲਈ ਸਾਨੂੰ ਕੁਝ ਅਭਿਆਸ ਕਰਨੇ ਹੋਣਗੇ। ਪਰ ਇਹ ਤਾਂ ਬਹੁਤ ਡੂੰਘੀਆਂ ਗੱਲਾਂ ਨੇ। Simran ਕਰਨ ਲੱਗਿਆਂ ਸਾਨੂੰ ਸਭ ਤੋਂ ਪਹਿਲਾਂ, ਜਦੋਂ ਅਸੀਂ Simran ਕਰਨ ਬੈਠਦੇ ਹਾਂ, ਬੰਦਗੀ ਕਰਨ ਬੈਠਦੇ ਹਾਂ, ਪਾਠ ਕਰਨ ਬੈਠਦੇ ਹਾਂ, ਤਾਂ ਸਭ ਤੋਂ ਪਹਿਲਾਂ ਸਾਡੀ ਸੋਚ ਇਹੀ ਹੁੰਦੀ ਹੈ ਕਿ ਮੈਂ ਪਾਠ ਕਰਨ ਲੱਗਿਆ ਹਾਂ। ਪਹਿਲਾਂ ਤਾਂ ਅਸੀਂ ਇੱਥੋਂ ਹੀ ਡਿੱਗ ਪੈਂਦੇ ਹਾਂ ਕਿ ਮੈਂ ਅੱਜ ਪਾਠ ਕਰਨ ਲੱਗਿਆ ਜਾਂ ਅੱਜ ਮੈਂ ਬੰਦਗੀ ਕਰਨ ਲੱਗਿਆ। ਉਹ ਹਉਮੈ ਹੰਕਾਰ ਨੂੰ ਅਸੀਂ ਕਿਸ ਤਰ੍ਹਾਂ ਨਿਵਰਤ ਕਰਨਾ ਹੈ, ਕਿਸ ਤਰ੍ਹਾਂ ਦੂਰ ਕਰਨਾ ਹੈ, ਉਸ ਤੋਂ ਦੂਰ ਹੋਣਾ ਹੈ। ਸਭ ਤੋਂ ਪਹਿਲਾਂ ਸਾਡੀ ਸੋਚ ਇਸ ਤਰ੍ਹਾਂ ਦੀ ਬਣਾਓ ਕਿ ਮੈਂ ਕੁਛ ਹੈ ਹੀ ਨਹੀਂ, ਮੈਂ ਦਾ ਕੋਈ ਮੁੱਲ ਨਹੀਂ ਹੈ, ਮੈਂ ਇੱਕ ਸਰੀਰ, ਇੱਕ ਮਿੱਟੀ ਹਾਂ।
ਮੇਰਾ ਨਾਮ ਨਿਸ਼ਾਨ ਸਿੰਘ, ਨਿਸ਼ਾਨ ਸਿੰਘ ਜੋ ਹੈ ਜੇ ਪਾਠ ਕਰ ਰਿਹਾ ਹੈ ਤਾਂ ਨਿਸ਼ਾਨ ਸਿੰਘ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਮੈਂ ਕੌਣ ਹਾਂ, ਮੈਨੂੰ ਆਪਣੇ ਆਪ ਨੂੰ ਪਤਾ ਨਹੀਂ ਹੈ ਕਿ ਮੈਂ ਇਹ ਸਰੀਰ, ਇਹ ਉਂਗਲਾਂ, ਇਹ ਜਿਸ ਉਂਗਲਾਂ ਨਾਲ ਗੁਟਕਾ ਸਾਹਿਬ ਨੂੰ ਪਕੜਿਆ ਹੈ ਜਾਂ ਜਿਹੜੇ ਨੇਤਰਾਂ ਨਾਲ ਮੈਂ Gurbani ਨੂੰ ਦਰਸ਼ਨ ਕਰ ਰਿਹਾ ਹਾਂ ਜਾਂ ਮੈਂ ਅੱਖਾਂ ਬੰਦ ਕੀਤੀਆਂ ਨੇ ਬੋਲ ਰਿਹਾ ਹਾਂ, ਇਹ ਅਸਲ ਵਿੱਚ ਮੈਂ ਨਹੀਂ ਹਾਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਕ ਜੋਤ ਹੈ ਜੋ ਪ੍ਰਮਾਤਮਾ ਦੀ ਤੇਰੇ ਅੰਦਰ ਹੈ। ਜਦੋਂ ਉਹ ਜੋਤ, ਆਤਮਿਕ ਰੂਪ ਜੋਤ ਤੁਹਾਡੇ ਸਰੀਰ ਵਿੱਚੋਂ ਨਿਕਲ ਜਾਣੀ ਹੈ ਤੇ ਉਹ ਨਿਸ਼ਾਨ ਸਿੰਘ ਨੇ ਸਿਰਫ ਮਿੱਟੀ ਦੀ ਢੇਰੀ ਹੀ ਰਹਿ ਜਾਣਾ ਹੈ। ਸਭ ਤੋਂ ਪਹਿਲਾਂ ਜਦੋਂ ਸਾਡੀ ਸੋਚ ਇਹ ਆਉਂਦੀ ਹੈ ਕਿ ਅਸੀਂ ਉਸ ਨਿਸ਼ਾਨ ਸਿੰਘ, ਅਸਲ ਨਿਸ਼ਾਨ ਸਿੰਘ ਨੂੰ ਜਾਣਨਾ ਹੈ ਕਿ ਕੌਣ ਹੈ ਉਹ ਨਿਸ਼ਾਨ ਸਿੰਘ, ਕੌਣ ਹਾਂ ਮੈਂ, ਜੋ ਮੈਂ ਮੈਂ ਕਰਦਾ ਫਿਰਦਾ ਹਾਂ ਉਹ ਮੈਂ ਨਹੀਂ ਹਾਂ, ਜੋ ਮੈਂ ਹਾਂ ਉਹ ਪਰਮਾਤਮਾ ਦਾ ਰੂਪ, ਉਹ ਆਤਮਿਕ ਰੂਪ ਜੋ ਪਰਮਾਤਮਾ ਵਿੱਚੋਂ ਨਿਕਲਿਆ ਹੈ ਉਹ ਹੈ, ਤੇ ਉਹੀ ਪਰਮਾਤਮਾ ਹੀ ਹੈ ਜੋ ਸਾਡੇ ਅੰਦਰ ਸਮਾਇਆ ਹੋਇਆ ਹੈ, ਉਹਦਾ ਅਸੀਂ ਅੰਸ਼ ਹਾਂ, ਉਹਨੂੰ ਜਾਣਨਾ ਹਾਂ। ਜਦੋਂ ਅਸੀਂ ਇਹ ਜਾਣ ਕੇ ਸਭ ਤੋਂ ਪਹਿਲਾਂ ਬੈਠਾਂਗੇ ਆਪਣੀ ਸਮਾਧੀ ਦੇ ਵਿੱਚ, ਸਭ ਤੋਂ ਪਹਿਲਾਂ ਕੀ ਹੋਏਗਾ, ਜਿਹੜੇ ਸ਼ੁਰੂਆਤ ਕਰਨਗੇ ਇਸ ਚੀਜ਼ ਦੀ, Simran ਦੀ ਜਾਂ ਪਾਠ ਦੀ, ਉਹ ਇਹ ਸੋਚ ਕੇ ਕਰਨੀ ਹੈ ਕਿ ਮੈਂ ਕੌਣ ਹਾਂ, ਇਹ ਜਾਣਨਾ ਹੈ। ਫਿਰ ਜਦੋਂ ਅਸੀਂ ਬੋਲਣਾ ਹੈ ਤੇ ਕੰਨਾਂ ਦੇ ਨਾਲ ਸੁਣਨਾ ਹੈ ਤਾਂ ਉਦੋਂ ਵੀ ਅਸੀਂ ਇਹੀ ਜਾਣਨਾ ਹੈ, ਧਿਆਨ ਸਾਡਾ ਇਹੀ ਹੋਣਾ ਚਾਹੀਦਾ ਹੈ ਕਿ Waheguru, ਇਹ ਅਸੀਂ Waheguru Simran ਹੈ ਜੋ ਪਾਠ ਹੈ, ਜੋ ਬੰਦਗੀ ਜੋ ਵੀ ਹੈ, ਜਿਸ ਨਾਮ ਨਾਲ ਹੀ ਤੁਸੀਂ ਪਰਮੇਸ਼ਰ ਨੂੰ ਯਾਦ ਕਰਦੇ ਹੋ, ਠੀਕ ਹੈ, ਉਸ ਨਾਮ ਨਾਲ ਹੀ Waheguru ਸੁਣਨਾ ਹੈ ਆਪਣੇ ਕੰਨਾਂ ਦੇ ਨਾਲ, ਬੋਲਣਾ ਹੈ ਰਸਨਾ ਦੇ ਨਾਲ, ਕੰਨਾਂ ਦੇ ਨਾਲ ਸੁਣ ਕੇ ਉਸ ਨਿਸ਼ਾਨ ਸਿੰਘ ਅੰਦਰ ਬੈਠੇ ਨਿਸ਼ਾਨ ਸਿੰਘ ਨੂੰ ਸੁਣਾਉਣਾ ਹੈ ਕਿ ਮੈਂ ਸੁਣ ਰਿਹਾ ਹਾਂ। ਐਸਾ ਸੁਣਨਾ ਹੈ, ਐਸੇ ਤਰੀਕੇ ਨਾਲ ਕਰਨਾ ਹੈ। ਜਦੋਂ ਤੁਸੀਂ ਇਹ ਭਾਵਨਾ ਲੈ ਕੇ ਬੈਠੋਗੇ ਤਾਂ ਤੁਹਾਡਾ ਜੋ ਅਚੇਤਨ ਮਨ ਹੈ ਉਹ ਉਸ ਧਿਆਨ ਦੇ ਵਿੱਚ ਜਾਏਗਾ, ਉਹ ਆਪਣੇ ਆਪ ਨੂੰ ਸੁਣਨ ਦੇ ਵਿੱਚ ਜਾਏਗਾ, ਉਹ ਆਪਣੇ ਆਪ ਨੂੰ ਸੁਣੇਗਾ, ਉਹ ਬਾਹਰੀ ਰੂਪ ਵਿੱਚੋਂ ਅੰਦਰਲੇ ਰੂਪ ਵਿੱਚ ਜਾਏਗਾ, ਬਾਹਰੀ ਚੀਜ਼ਾਂ ਤੋਂ ਆਪਣੇ ਅੰਦਰ ਵੱਲ ਨੂੰ ਜਾਏਗਾ, ਆਪਣਾ ਧਿਆਨ ਸਾਡੇ ਅੰਦਰ ਵੱਲ ਨੂੰ ਐਟੋਮੈਟਿਕ ਹੀ ਚਲਾ ਜਾਏਗਾ।
ਜਦੋਂ ਅਸੀਂ ਇਸ ਤਰ੍ਹਾਂ Simran ਕਰਦੇ ਹਾਂ, ਬੰਦਗੀ ਕਰਦੇ ਹਾਂ, ਆਪਣੇ ਆਪ ਨੂੰ ਸੁਣਾਉਣ ਦੇ ਲਈ, ਆਪਣੇ ਆਪ ਨੂੰ ਲੱਭਣ ਦੇ ਲਈ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਬੰਦੇ ਨੇ ਉਸ ਆਪਣੇ ਦਿਲ ਨੂੰ ਖੋਜਣਾ ਹੈ, ਉਹਦੇ ਵਿੱਚੋਂ ਆਪਣੇ ਆਪ ਨੂੰ ਲੱਭਣਾ ਹੈ। ਜਦੋਂ ਆਪਣੇ ਆਪ ਨੂੰ ਲੱਭਾਂਗੇ ਤਾਂ ਅਸੀਂ ਉਸ ਪਰਮੇਸ਼ਰ ਨੂੰ ਪ੍ਰਾਪਤ ਕਰ ਲਵਾਂਗੇ। ਪਰ ਜਦੋਂ ਅਸੀਂ ਇਹ ਸੋਚਾਂਗੇ ਕਿ ਦੁਨੀਆ ਦੁਨੀਆ ਨੂੰ ਪਤਾ ਲੱਗੇ ਕਿ ਅਸੀਂ Simran ਕਰ ਰਹੇ ਹਾਂ ਜਾਂ ਮੈਨੂੰ ਮੈਂ ਤਾਂ Simran ਵਾਲਾ ਹਾਂ, ਮੈਂ ਕੀ ਹਾਂ ਹਜੇ ਤੱਕ ਸਾਨੂੰ ਇਹ ਪਤਾ ਹੀ ਨਹੀਂ ਲੱਗਾ ਕਿ ਮੈਂ ਕੀ ਹਾਂ, ਪਰ ਫਿਰ ਵੀ ਮੈਂ ਮੈਂ ਕਰਕੇ ਅੰਦਰ ਕਿਸੇ ਨਾ ਕਿਸੇ ਰੂਪ ਵਿੱਚ, ਸੂਖਮ ਰੂਪ ਵਿੱਚ ਹੀ, ਭਾਵੇਂ ਅਸੀਂ ਸੂਖਮ ਰੂਪ ਵਿੱਚ ਹੀ ਉਸ ਹਉਮੈ ਨੂੰ ਅੰਦਰ ਗ੍ਰਹਿਣ ਕਰ ਲੈਂਦੇ ਹਾਂ ਕਿ ਮੈਂ ਕੀਤਾ ਅੱਜ Simran, ਮੈਂ ਰੋਜ਼ ਦਾ ਨਿਤਨੇਮੀ ਹਾਂ, ਨਿਤਨੇਮ ਕਰਦਾ ਹਾਂ, ਪਾਠ ਕਰਦਾ ਹਾਂ, ਜਾਪ ਕਰਦਾ ਹਾਂ, ਇੰਨੇ ਇੰਨੇ ਪਾਠ ਕਰ ਲੈਂਦਾ ਹਾਂ, ਪਰ ਉਹ ਪਾਠ ਕਿਸੇ ਵੀ ਲੇਖੇ ਵਿੱਚ ਨਹੀਂ ਆਉਣੇ, ਕਿਉਂਕਿ ਅਸਲ ਜੋ ਬਾਣੀ ਕਹਿੰਦੀ ਹੈ ਉਹ ਤਾਂ ਤੁਸੀਂ ਜਾਂ ਮੈਂ ਅਸੀਂ ਸਮਝਿਆ ਹੀ ਨਹੀਂ ਕਿ ਬਾਣੀ ਕੀ ਕਹਿ ਰਹੀ ਹੈ। ਬਾਣੀ ਆਤਮਿਕ ਹੈ, ਸਾਨੂੰ ਉਪਦੇਸ਼ ਕਰ ਰਹੀ ਹੈ, ਸਾਨੂੰ ਸਮਝਾ ਰਹੀ ਹੈ, ਸਾਨੂੰ ਜੀਵਨ ਜਿਉਣ ਦੀ ਜਾਚ ਸਿਖਾ ਰਹੀ ਹੈ, ਸਾਨੂੰ ਆਪਣੇ ਅੰਦਰ ਨਾਲ ਜੁੜਨ ਦੀ ਜਾਚ ਸਿਖਾ ਰਹੀ ਹੈ, ਸਾਨੂੰ ਉਸ ਪਰਮਾਤਮਾ ਤੱਕ ਪਹੁੰਚਾਉਣ ਦੀ ਇੱਕ ਕੜੀ ਹੈ, ਇੱਕ ਮਾਰਗ ਹੈ Gurbani, ਜਿਹਨੂੰ ਅਸੀਂ ਪੜ੍ਹ ਕੇ ਉਸ ਮਾਰਗ ਤੱਕ ਪਹੁੰਚਣਾ ਹੈ। ਪਰ ਅਸੀਂ ਦੁਨਿਆਵੀ ਬਾਬਿਆਂ, ਸੰਤਾਂ, ਚੇਲਿਆਂ ਦੇ ਮਗਰ ਫਿਰ ਕੇ ਇਸ ਜੀਵਨ ਨੂੰ ਖਤਮ ਕਰ ਰਹੇ ਹਾਂ। ਠੀਕ ਹੈ, ਹਰ ਇੱਕ ਦਾ ਸਤਿਕਾਰ ਕਰਨਾ ਜ਼ਰੂਰੀ ਹੈ, ਠੀਕ ਹੈ, ਪਰ ਅਸਲ Gurbani ਕੀ ਕਹਿ ਰਹੀ ਹੈ, ਜੋ ਇਹ ਵਿਚਾਰ ਨੂੰ ਦੱਸਦਾ ਹੈ, ਸਤਿਕਾਰ ਉਹ ਹੀ ਸਤਿਕਾਰਯੋਗ ਹੈ। ਤੇ ਜੋ ਕਰਮ ਕਾਂਡਾਂ ਦੇ ਨਾਲ ਜੋੜ ਰਹੇ ਨੇ, ਭਾਵ ਕਿ ਉਹਨਾਂ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ। ਸਤਿਕਾਰ ਸਭ ਦਾ ਕਰੋ, ਪਰ ਦੂਰ ਰਹੋ, ਠੀਕ ਹੈ। ਇਸ ਲਈ ਤੁਸੀਂ ਆਪਣੇ ਆਪ ਨੂੰ ਖੋਜਣਾ ਹੈ, ਉਸ ਅਕਾਲ ਪੁਰਖ ਨੂੰ ਖੋਜਣ ਦੇ ਵਿੱਚ ਤੁਸੀਂ ਅੱਜ ਤੋਂ ਹੀ ਇਹ ਤਰੀਕਾ ਅਪਣਾਓ, ਆਪਣੇ ਆਪ ਨੂੰ ਉਸ ਅਕਾਲ ਪੁਰਖ Waheguru ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਤੁਸੀਂ ਅਸੀਂ ਸਾਰੇ ਮਿਲ ਜੁਲ ਕੇ ਇਹ ਉਪਰਾਲੇ ਕਰੀਏ, Waheguru ਜੀ ਕਿਰਪਾ ਕਰਨ, ਸਾਨੂੰ ਮੱਤ ਆ ਜਾਵੇ ਕਿਸ ਤਰ੍ਹਾਂ ਜਪਣਾ ਹੈ। ਠੀਕ ਹੈ, ਕਈ ਵਿਧੀਆਂ ਹਨ ਕਿ ਸਾਹ ਨੂੰ ਅੰਦਰ ਖਿੱਚੋ, ਬਾਹਰ ਛੱਡੋ, ਅੰਦਰ ਖਿੱਚਣ ਵੇਲੇ ਵਾਹ, ਬਾਹਰ ਛੱਡਣ ਵੇਲੇ ਗੁਰੂ। ਇਸ ਤਰ੍ਹਾਂ ਵੀ ਹੋ ਸਕਦਾ ਹੈ, ਕਿਸ ਤਰ੍ਹਾਂ ਵੀ ਹੋ ਸਕਦਾ ਹੈ। ਇੱਕ ਹੋਰ ਵਿਧੀ ਪ੍ਰਚਲਿਤ ਹੈ ਕਿ ਇੱਕ ਸਟੈਪ ਅੱਗੇ ਪੜ੍ਹਦੇ ਹਾਂ ਤਾਂ ਵਾਹਿ ਵਾਹਿ ਨਿਕਲੇ ਤੇ ਜਦੋਂ ਦੂਸਰਾ ਕਰਦੇ ਹਾਂ ਗੁਰੂ। ਇਹ ਇੱਕ ਕੜੀਆਂ ਨੇ ਜੋ ਕਿ ਸਾਨੂੰ ਆਦਤ ਦੇ ਰੂਪ ਵਿੱਚ ਆਦਤ ਪਾ ਰਹੀਆਂ ਨੇ, ਪਰ ਆਦਤ ਪਾਈ ਇਕੱਲੀ ਆਦਤ ਹੀ ਨਾ ਰਹਿ ਜਾਵੇ, ਉਸ ਆਦਤ ਨੂੰ ਅਸੀਂ ਆਤਮਿਕ ਰੂਪ ਦੇਣਾ ਹੈ, ਉਸ ਨੂੰ ਅਸੀਂ ਆਪਣੀ ਆਤਮਾ ਨੂੰ ਜਗਾਉਣਾ ਹੈ, ਆਪਣੇ ਆਪ ਨੂੰ ਸਮਝਣਾ ਹੈ, ਆਪਣੇ ਆਪ ਨੂੰ ਖੋਜਣਾ ਹੈ, ਵਿਚਾਰਨਾ ਹੈ। ਕਿਤੇ ਉਹ ਇਕੱਲੀ ਆਦਤ ਨਾ ਰਹਿ ਜਾਵੇ। ਜਿਸ ਤਰ੍ਹਾਂ ਮੈਂ ਇੱਕ ਵਾਰ ਸੁਣ ਰਿਹਾ ਸੀ ਕਿਸੇ ਦੀ ਗੱਲ ਕਿ ਤੋਤੇ ਨੂੰ ਰਾਮ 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 ਰਟਾਇਆ ਜਾਂਦਾ ਸੀ ਤੇ ਫਿਰ ਉਹਨੂੰ ਚੂਰੀ ਖੁਆਈ ਜਾਂਦੀ ਸੀ, ਪਰ ਉਹ ਤੋਤੇ ਦੀ ਬਿਰਤੀ ਸਿਰਫ ਚੂਰੀ ਤੱਕ ਹੀ ਸੀ, ਉਹ ਰਾਮ ਰਾਮ ਤੱਕ ਨਹੀਂ ਸੀ। ਫਿਰ ਉਹ ਤੋਤੇ ਨੂੰ ਜੇ ਅਸੀਂ ਉਸ ਪਿੰਜਰੇ ਚੋਂ ਕੱਢ ਦਈਏ, ਜੰਗਲ 'ਚ ਜਾ ਵੜੇ, ਤਾਂ ਉਹ ਰਾਮ ਰਾਮ ਕਹੇਗਾ ਤਾਂ ਉਹਨੂੰ ਚੂਰੀ ਨਹੀਂ ਮਿਲ ਜਾਏਗੀ, ਜਾਂ ਉਹ ਰਾਮ ਰਾਮ ਜੇ ਉਹਨੂੰ ਕੁਝ ਮਿਲ ਰਿਹਾ ਹੈ ਤੇ ਉਹ ਰਾਮ ਰਾਮ ਨਹੀਂ ਕਹਿ ਰਿਹਾ, ਤਾਂ ਇਸ ਵਿੱਚ ਵੀ ਤੋਤੇ ਦਾ ਕੋਈ ਕਸੂਰ ਨਹੀਂ। ਉਹ ਤੋਤੇ ਦੀ ਸਿਰਫ ਇੱਕ ਬਿਰਤੀ ਸੀ ਕਿ ਉਹਨੂੰ ਚੂਰੀ ਇਸ ਤਰ੍ਹਾਂ ਮਿਲ ਸਕਦੀ ਹੈ ਜਦੋਂ ਉਹ ਰਾਮ ਰਾਮ ਕਹੇਗਾ। ਜਦੋਂ ਉਹ ਬਾਗ ਵਿੱਚ ਗਿਆ ਤਾਂ ਅਨੇਕਾਂ ਭਾਂਤਾਂ ਦੇ ਫਲਾਂ ਨੂੰ ਖਾਧਾ ਉਹਨੇ, ਤਾਂ ਫਿਰ ਉਹਨੂੰ ਉਹ ਵਿਸਰ ਗਿਆ। ਇਸ ਲਈ ਉਹ ਸਿਰਫ ਇੱਕ ਤੋਤਾ ਰਟਨ ਬਣ ਗਈ। ਠੀਕ ਹੈ, ਜਪਣਾ ਹੈ, ਜਿਸ ਤਰੀਕੇ ਨਾਲ ਮਰਜ਼ੀ ਜਪ ਸਕਦੇ ਹੋ, ਜਪਣਾ ਕੋਈ ਮਾੜਾ ਨਹੀਂ ਹੈ, ਪਰ ਜਪਣ ਦਾ ਮਤਲਬ ਅੰਦਰ ਦੀ ਖੋਜ, ਅੰਦਰ ਦੀ ਖੋਜ ਆਪਣੇ ਆਪ ਦੀ ਖੋਜ ਹੈ, ਨਾ ਕਿ ਦੁਨੀਆ ਨੂੰ ਦਿਖਾਉਣ ਜਾਂ ਆਪਣੇ ਆਪ ਨੂੰ ਬਹੁਤ ਸੁੱਚਾ ਤੇ ਉੱਚਾ ਦਿਖਾਉਣਾ। ਸਭ ਨਾਲੋਂ ਇਹ ਨੀਚ ਕਰਮ ਹੈ ਜਦੋਂ ਅਸੀਂ ਆਪਣੇ ਆਪ ਨੂੰ ਬੜਾ ਹੀ ਉੱਚਾ ਤੇ ਸੁੱਚਾ ਦਰਸਾਉਂਦੇ ਤੇ ਦਿਖਾਉਂਦੇ ਹਾਂ। ਜੋ ਹਾਂ ਉਹ ਸਾਡੇ ਅਕਾਲ ਪੁਰਖ Waheguru ਜੀ ਨੂੰ ਪਤਾ ਹੈ। ਦੁਨੀਆ ਨੂੰ ਦਿਖਾਉਣ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ, ਤੇ ਜੇ ਦੇਖੋ ਦੁਨੀਆ ਨੂੰ ਦਿਖਾਉਂਦੇ ਹਾਂ ਤਾਂ ਫਿਰ ਅਸੀਂ ਉਸ ਅਕਾਲ ਪੁਰਖ ਬਾਰੇ ਇੱਕ ਛਿਨ ਮਾਤਰ ਵੀ ਨਹੀਂ ਜਾਣਦੇ।
ਕਿਉਂਕਿ ਉਹ ਸਭ ਵਿੱਚ ਵਰਤਦਾ ਹੈ ਤੇ ਸਭ ਵਿੱਚ ਵਰਤਦੇ ਹੋਏ ਅਸੀਂ ਦੁਨੀਆ ਨੂੰ ਮੂਰਖ ਬਣਾਉਣ 'ਤੇ ਤੁਲੇ ਹਾਂ ਕਿ ਅਸੀਂ ਬਹੁਤ ਸਿਆਣੇ ਹਾਂ ਜਾਂ ਬਹੁਤ ਸੂਝਵਾਨ ਹਾਂ ਜਾਂ ਬਹੁਤ ਹੀ ਚੰਗੇ ਹਾਂ, ਬੜੇ ਨਿਤਨੇਮੀ ਹਾਂ, ਤੇ ਫਿਰ ਉਹ ਪਰਮੇਸ਼ਰ ਨੂੰ ਵੀ ਅਸੀਂ ਇੱਦਾਂ ਟਿੱਚ ਹੀ ਜਾਣਤਾ। ਇਸ ਲਈ ਆਪਣੇ ਆਪ ਨੂੰ ਖੋਜੋ। ਆਪਣੇ ਆਪ ਦੀ ਖੋਜ ਕਰਨੀ ਹੀ ਅਕਾਲ ਪੁਰਖ ਨੂੰ ਜਾਣਨਾ ਹੈ। ਇਕਾਂਤ ਵਿੱਚ ਬੈਠ ਕੇ ਤੁਸੀਂ Waheguru ਦੇ Simran ਦੇ ਨਾਲ ਜੁੜ ਕੇ ਵੀ ਆਪਣੇ ਆਪ ਨੂੰ ਖੋਜ ਸਕਦੇ ਹੋ, ਪਾਠ ਕਰਕੇ ਵੀ, ਬਾਣੀ ਨਾਲ ਪ੍ਰੇਮ ਕਰਕੇ ਵੀ। ਜਦੋਂ ਉਸਨੂੰ ਪ੍ਰੇਮ ਦੇ ਨਾਲ ਆਪਣੇ ਆਪ ਨੂੰ ਸੁਣਾਇਆ ਜਾਵੇਗਾ, ਆਪਣੇ ਆਪ 'ਤੇ ਲਾਗੂ ਕੀਤਾ ਜਾਵੇਗਾ, ਤਾਂ ਅਸੀਂ ਉਸ ਪਰਮਾਤਮਾ ਦੇ ਇੱਕ ਇੱਕ ਕਦਮ ਅੱਗੇ ਹੋਵਾਂਗੇ। ਤੇ ਜਦੋਂ ਇੱਕ ਕਦਮ ਅੱਗੇ ਚੱਲਦਾ ਹੈ ਕੋਈ, ਤਾਂ Gurbani ਕਹਿੰਦੀ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤੈ। ਤੇ ਸਤਿਗੁਰੂ ਜੀ ਕਰੋੜਾਂ ਕਦਮ ਅੱਗੇ ਹੋ ਕੇ ਮਿਲਣ ਲਈ ਤਿਆਰ ਨੇ, ਪਰ ਸਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਅਸੀਂ ਉਸ ਪਰਮਾਤਮਾ ਨੂੰ ਕਿਸ ਤਰ੍ਹਾਂ ਪਾਉਣਾ ਹੈ। ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਖੋਜਣ ਦੀ ਲੋੜ ਹੈ। ਜਦੋਂ ਆਪਣੇ ਆਪ ਨੂੰ ਖੋਜਾਂਗੇ ਤਾਂ ਉਸ ਪਰਮਾਤਮਾ ਨੂੰ ਪਾ ਲਵਾਂਗੇ। ਇਤਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਦੂਸਰਿਆਂ ਨੂੰ ਜ਼ਰੂਰ ਸ਼ੇਅਰ ਕਰਿਓ। ਜੇ ਕੁਝ ਊਚ ਨੀਚ ਜਾਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੁਆਫ ਕਰ ਦੇਣਾ ਜੀ, ਅਤੇ ਕਮੈਂਟ ਬਾਕਸ ਵਿੱਚ ਦੱਸ ਦੇਣਾ ਤਾਂ ਜੋ ਮੈਂ ਅੱਗੇ ਤੋਂ ਅਜਿਹੀ ਕੋਈ ਗਲਤੀ ਨਾ ਕਰ ਸਕਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।